ਚੌਦਾਂ ਜਨਵਰੀ ਨੂੰ ਬਣਨ ਵਾਲੀ ਨਵੀਂ ਪਾਰਟੀ ਨੂੰ ਲੈ ਕੇ ਭਾਈ Sarabjeet Singh Khalsa ਬੋਲਦੇ ਨਜ਼ਰ ਆਏ ਨੇ ਅਤੇ ਉਹਨਾਂ ਦੇ ਵੱਲੋਂ ਪਾਰਟੀ ਦੇ ਨਾਮ ਸਮੇਤ ਹੋਰ ਅਹਿਮ ਜਾਣਕਾਰੀ ਵੀ ਦਿੱਤੀ ਗਈ ਹੈ।
ਤੇ ਮਾਘੀ ਦੇ ਮੇਲੇ ਤੇ ਉਹਦੇ ਕੰਸਰਨ ਦੇ ਵਿੱਚ ਹਰੇਕ ਮਤਲਬ ਅਸੀਂ ਹਲਕੇ ਦੇ ਵਿੱਚ ਨੌ ਜਿਹੜੇ ਵਿਧਾਨ ਸਭਾ ਹਲਕੇ ਆ, ਸਾਰਿਆਂ ਦੇ ਵਿੱਚ ਅਸੀਂ ਮੀਟਿੰਗਾਂ ਕਰਦੇ ਹਾਂ, ਸੁਨੇਹੇ ਲਾਉਣੇ ਪਏ ਆ ਸੰਗਤਾਂ ਨੂੰ, ਜਿਹੜੇ ਆਪਣੇ ਸਪੋਰਟਰ ਹੈ ਉਹਨਾਂ ਨੂੰ ਬਈ ਉੱਥੇ ਪਹੁੰਚਣ ਬਾਰੇ ਤੇ ਉੱਥੇ ਇਕੱਠ ਕਰਨ ਬਾਰੇ ਅਸੀਂ ਮੀਟਿੰਗਾਂ ਕਰਦੇ ਪਏ।
ਕੀ ਏਜੰਡਾ ਕੀ ਹੋਊਗਾ?
ਮਤਲਬ ਜੀ ਏਜੰਡਾ
ਆਪਣੀ ਪਾਰਟੀ ਜਿਹੜੀ ਨਵੀਂ ਬਣ ਰਹੀ ਹੈ,
ਏਜੰਡਾ ਹੈ ਜੀ ਇਹਦਾ ਵੱਧ ਅਧਿਕਾਰਾਂ ਦੀ ਗੱਲ ਕਰਦੇ ਆ ਜੀ ਅਸੀਂ। ਸੂਬੇ ਦੇ ਜਿਹੜੇ ਅਧਿਕਾਰ ਆ ਉਹ ਸੂਬੇ ਕੋਲ ਹੀ ਚਾਹੀਦੇ ਆ।
ਇਕੱਲੀ ਧਾਰਮਿਕ ਹੀ ਹੋਊ ਕਿ ਸਿਆਸੀ ਵੀ?
ਸਿਆਸੀ ਹੋਊਗੀ ਜੀ, ਪਾਰਟੀਆਂ ਤਾਂ ਸਿਆਸੀ ਹੁੰਦੀਆਂ।
ਨਾਲ ਕਹਿੰਦਾ ਇਕੱਲੇ ਸ਼੍ਰੋਮਣੀ ਕਮੇਟੀ ਚੋਣਾਂ ਹੈ।
ਨਹੀਂ ਜੀ ਨਹੀਂ, ਕੱਲੀਆਂ ਨਹੀਂ।
ਖਾਲਸਾ ਜੀ, ਐਮਪੀ ਇਲੈਕਸ਼ਨ ਨੂੰ ਕਰੀਬ ਛੇ ਮਹੀਨੇ ਹੋ ਗਏ ਆ।
ਹਾਂਜੀ।
ਹਲਕਾ ਫਰੀਦਕੋਟ ਲਈ ਆਪਾਂ ਹੁਣ ਤੱਕ ਕੀ ਕੀਤਾ ਹੈ?
ਛੇ ਮਹੀਨੇ ਦੇ ਵਿੱਚ ਜੀ ਜਿਹੜਾ ਮੇਰਾ ਪੰਜ ਕਰੋੜ ਰੁਪਈਆ ਫੰਡ ਆਉਂਦਾ, ਮੈਂ ਛੇ ਮਹੀਨੇ 'ਚ ਵੰਡਤਾ ਜੀ, ਪਿੰਡਾਂ 'ਚ ਦੇਤਾ
ਕੋਟਕਪੂਰਾ ਹਲਕੇ ਨੂੰ ਜਾਂ ਫਰੀਦ
ਸਾਰਿਆਂ ਨੂੰ ਜੀ, ਜਿਹੜੇ ਜਿਹੜੇ ਆਈ ਗਏ। ਕੋਈ ਐਵੇਂ ਕਹਾਂ ਮੈਂ ਤੁਹਾਨੂੰ ਈਵਨਲੀ ਕੋਈ ਡਿਵਾਈਡ ਡਿਵਾਈਡ ਨਹੀਂ ਹੋਇਆ, ਜਿਹੜੇ ਆਈ ਗਏ ਉਹਨਾਂ ਨੂੰ ਦਈ ਗਏ।
ਵਿਜ਼ਨ ਕੀ ਹੈ? ਨਵੀਂ ਪਾਰਟੀ ਬਣਾਓਗੇ, ਵਿਜ਼ਨ ਕੀ ਲੈ ਕੇ ਆਓਗੇ ਸਭ ਤੋਂ ਵੱਡਾ?
ਵਿਜ਼ਨ ਤੁਹਾਨੂੰ ਕਹੀ ਜਾਂਦੇ ਆ ਜੀ, ਵੱਧ ਅਧਿਕਾਰਾਂ ਦਾ, ਪੰਜਾਬ ਨੂੰ ਜਿਹੜੇ ਅਧਿਕਾਰ ਹੈ ਸੂਬੇ ਦੇ ਸੂਬੇ ਕੋਲ ਹੀ ਚਾਹੀਦੇ ਆ।
ਹੋਰ ਇਸ ਤੋਂ ਇਲਾਵਾ
ਭਾਈ ਭਾਈ ਅੰਮ੍ਰਿਤਪਾਲ ਨਾਲ ਰਲ ਕੇ ਬਣਾ ਰਹੇ ਹੋ?
ਹਾਂਜੀ।
ਅੱਜ ਉਹਨਾਂ ਦੇ ਫਾਦਰ ਸਾਹਿਬ ਨੇ ਵੀ ਆਉਣਾ ਸੀ ਅੰਮ੍ਰਿਤਪਾਲ ਦੇ, ਉਹ ਨਹੀਂ ਆਏ, ਇਹ ਕੀ ਕਾਰਨ?
ਉਹ ਜੀ ਫਿਰ ਹੁਣ ਉਹ ਵੀ ਆਪਣੇ ਮੀਟਿੰਗਾਂ ਕਰਦੇ ਪਏ ਆ ਨਾ ਇਕੱਠ ਵਾਸਤੇ, ਫਿਰ ਜੇ ਸਾਰੇ ਹੀ ਅਸੀਂ ਇੱਕੇ ਥਾਂ ਤੇ ਤੁਰ ਪਏ। ਹਾਂ,
ਕਿਹਨੂੰ ਕਿਹਨੂੰ ਨਾਲ ਲੈ ਕੇ ਚੱਲੋਗੇ?
ਹਲੇ ਜੀ ਅਸੀਂ ਜਿੰਨੇ ਅਸੀਂ ਮਤਲਬ ਪਾਰਟੀ ਜਿਨ੍ਹਾਂ ਨੇ ਬਣਾਉਣੀ ਹੈ, ਅੰਮ੍ਰਿਤਪਾਲ ਦੇ ਫਾਦਰ ਸਾਹਿਬ ਹੋ ਗਏ, ਬੀਬੀ ਖਾਲੜਾ ਹੋ ਗਏ, ਸਤਵੰਤ ਸਿੰਘ ਦਾ ਪਰਿਵਾਰ ਹੋ ਗਿਆ, ਭਾਈ ਅਮਰੀਕ ਸਿੰਘ ਦਾ ਪਰਿਵਾਰ ਹੋ ਗਿਆ, ਹੋਰ ਗਿਣਵੇਂ ਚੁਣੇ ਭਾਈ ਗੁਰਸੇਵਕ ਸਿੰਘ ਹੋ ਗਏ ਤੇ ਆਪਣਾ ਜੌਲ ਸਾਹਿਬ ਹੋ ਗਏ, ਹੋਰ ਕਈ ਪਰਿਵਾਰ ਹੈ ਜਿਹੜੇ ਅਸੀਂ ਮਤਲਬ ਪਹਿਲਾਂ ਅਸੀਂ ਸਟਾਰਟ ਕਰਨਾ ਹੈ, ਫਿਰ ਉਸ ਤੋਂ ਬਾਅਦ ਅਸੀਂ ਦੇਖਾਂਗੇ ਵੀ ਕਿਹਨੂੰ ਵਿੱਚ ਸ਼ਾਮਲ ਕਰਨਾ ਹੈ ਤੇ ਕਿਹਨੂੰ ਨਹੀਂ ਕਰਨਾ, ਕਿਉਂਕਿ ਅਸੀਂ ਹਰੇਕ ਬੰਦਾ ਨਹੀਂ ਸ਼ਾਮਲ ਕਰਨਾ। ਜਿਹਦਾ ਕਿਰਦਾਰ ਸਾਫ਼ ਹੈ, ਜਿਹਦਾ ਅਕਸ ਸਾਫ਼ ਹੈ, ਜਿਹਤੇ ਮਹਾਰਾਜ ਦੀ ਬੇਅਦਬੀ ਦੇ ਨਾ ਦਾਗੀ ਨਾ ਬਾਗੀ, ਮਤਲਬ ਜਿਹੜੇ ਮਤਲਬ ਜਿਨ੍ਹਾਂ ਤੇ ਦਾਗ ਲੱਗੇ ਹੈ, ਅਸੀਂ ਦਾਗੀ ਨਹੀਂ ਸ਼ਾਮਲ ਕਰਨੇ ਜੀ।